ਅੱਛਾ, ਬਾਹਰ ਨਿਕਲਣਾ ਚਾਹੁੰਦੇ ਹੋ, ਕੱਢ ਕੇ ਲੈ ਚੱਲੀਏ ਬੋਟ 'ਚ ਤੁਹਾਨੂੰ ਇੱਥੋਂ?
ਨਹੀਂ, ਇੱਥੇ ਘਰ ਨੂੰ ਦਿਲ ਨਹੀਂ ਕਰਦਾ ਛੱਡ ਕੇ ਜਾਣ ਨੂੰ।
ਘਰ ਘਰ ਛੱਡਣ ਨੂੰ ਜੀ।
ਨਿਆਣੇ ਹੋਰ ਤੇ ਚਲੇ ਚੁਲ ਗਏ ਨੇ ਤੇ ਇੱਕ ਗਾਈ ਬੱਧੀ ਆ, ਕੋ ਡੰਗਰ ਬੱਧੇ ਬੱਧੇ ਖਦਰੇ ਖੁਦਰੇ।
ਹੂੰ
ਤਾਂ ਅਸੀਂ ਹੁਣ ਦੁਬਾਰਾ ਜਾਵਾਂਗੇ ਤਾਂ ਡਾਕਟਰਸ ਨੂੰ ਨਾਲ ਲੈ ਕੇ ਆਵਾਂਗੇ ਜੀ।
ਤੇ ਬਜ਼ੁਰਗ ਨੂੰ ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਤੁਹਾਨੂੰ ਲੈ ਜੰਨੇ ਆ ਕੱਢ ਕੇ, ਨਹੀਂ ਜਾਣ ਨੂੰ ਦਿਲ ਕਰਦਾ ਘਰ ਛੱਡ ਕੇ।
ਹਾਂਜੀ, ਅਸੀਂ ਤੁਹਾਨੂੰ ਦੱਸ ਰਹੇ ਹਾਂ ਨਾ ਜੀ, ਅਸੀਂ ਦੋ ਦਿਨ ਪਹਿਲਾਂ ਵੀ ਆਏ ਸੀ ਇਹਨਾਂ ਕੋਲੇ, ਤਾਂ ਉਦੋਂ ਵੀ ਕਿਹਾ ਸੀ ਮਾਤਾ ਜੀ ਨੂੰ ਵੀ ਮਾਤਾ ਜੀ ਚੱਲੀਏ, ਪਰ ਮਾਤਾ ਜੀ ਕਹਿੰਦੇ ਵੀ ਅਸੀਂ ਘਰ ਛੱਡ ਕੇ ਨਹੀਂ ਜਾ ਸਕਦੇ।
ਪਾਣੀ ਦੇ ਵਿੱਚ ਲੰਘ ਕੇ ਅਸੀਂ ਖਾਲਸਾ ਏਡ ਦੇ ਨਾਲ ਘਰ ਦੇ ਵਿੱਚ ਪਹੁੰਚੇ ਹਾਂ। ਮੈਂ ਉੱਪਰ ਜਿਸ ਥਾਂ ਦੇ ਉੱਤੇ ਬਜ਼ੁਰਗ ਨੇ ਜਿਹੜੇ ਬੈਠੇ ਨੇ, ਡਿਊਟੀ ਸੰਭਾਲ ਰਹੇ ਨੇ ਘਰ ਘਰ ਦੀ। ਤਾਂ ਬਜ਼ੁਰਗੋ, ਠੀਕ ਠਾਕ ਹੋ ਹੁਣ?
ਠੀਕ ਠੀਕ ਹੀ ਮਰ ਜਿਹੜਾ
ਹੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਤੁਹਾਨੂੰ?
ਜੋ ਮਹਾਰਾਜ ਮੈਨੂੰ ਆਪਣੀ ਗੱਲ ਨਹੀਂ, ਮੈਨੂੰ ਕੋਈ ਆਪਣੀ ਮੈਂ ਕਰਾਂਗੇ।
ਦਵਾਈ ਦੀ ਲੋੜ ਹੈ ਕਿਸੇ ਦੀ?
ਦਵਾਈ ਤੇ ਮੈਨੂੰ ਹਾਰਟ ਦਾ ਨੁਕਸਾ ਜਾ ਕੇ ਮੈਂ ਸਕਦੇ ਜੋ।
ਹਾਰਟ ਦਾ ਨੁਕਸ ਹੈ, ਉਹਦੀ ਦਵਾਈ ਤੁਹਾਡੇ ਲਵੇ ਹੈ ਜਿਹੜੀ ਡਾਕਟਰ ਦੀ ਲਿਖੀ ਹੋਈ ਹੈ, ਜਿਹੜੀ ਮੁੱਕ ਮੁੱਕ ਗਈ, ਖਤਮ ਹੋ ਗਈ ਦਵਾਈ ਉਹ?
ਹਾਂ, ਹੋਣੀ ਹੈ ਥੋੜ੍ਹੀ ਬਹੁਤੀ ਪਈ ਹੈ, ਅੰਮ੍ਰਿਤਸਰੋਂ ਲਈ ਦੀ ਆ।
ਅੱਛਾ ਉਹ ਅੱਛਾ, ਬਾਹਰ ਨਿਕਲਣਾ ਚਾਹੁੰਦੇ ਹੋ, ਕੱਢ ਕੇ ਲੈ ਚੱਲੀਏ ਬੋਟ 'ਚ ਤੁਹਾਨੂੰ ਇੱਥੋਂ?
ਨਹੀਂ, ਇੱਥੇ ਘਰ ਨੂੰ ਦਿਲ ਨਹੀਂ ਕਰਦਾ ਛੱਡ ਕੇ ਜਾਣ ਨੂੰ।
ਘਰ ਘਰ ਛੱਡਣ ਨੂੰ ਜੀ ਨਹੀਂ ਕਰਦਾ।
ਨਿਆਣੇ ਹੋਰ ਤੇ ਚਲੇ ਚੁਲ ਗਏ ਨੇ ਤੇ ਇੱਕ ਗਾਈ ਬੱਧੀ ਆ, ਕੋ ਡੰਗਰ ਬੱਧੇ ਬੱਧੇ ਖਦਰੇ ਖੁਦਰੇ।
ਹੂੰ ਹੂੰ ਬਿਲਕੁਲ। ਤਾਂ ਖਾਲਸਾ ਏਡ ਦੇ ਵਲੰਟੀਅਰ ਵੀ ਸਾਡੇ ਨਾਲ ਨੇ। ਜਿਸ ਤਰ੍ਹਾਂ ਬਜ਼ੁਰਗ ਬੜੇ ਭਾਵੁਕ ਹੋ ਰਹੇ ਤੇ ਮੇਰਾ ਮਨ ਵੀ ਭਾਵੁਕ ਹੋਇਆ, ਤਾਂ ਦਵਾਈਆਂ ਦੀ ਕਹਿ ਰਹੇ ਨੇ ਵੀ ਦਵਾਈਆਂ ਦੀ ਸਾਨੂੰ ਲੋੜ ਹੈ ਕਿਤੇ।
ਹਾਂਜੀ ਹਾਂਜੀ, ਸਾਡੇ ਕੋਲ ਡਾਕਟਰ ਦੀ ਟੀਮ ਹੈਗੀ ਹੈ ਜੀ, ਤਾਂ ਅਸੀਂ ਹੁਣ ਦੁਬਾਰਾ ਜਾਵਾਂਗੇ ਤਾਂ ਡਾਕਟਰਸ ਨੂੰ ਨਾਲ ਲੈ ਕੇ ਆਵਾਂਗੇ ਜੀ।
ਹੂੰ
ਉਸ ਤੋਂ ਪਹਿਲਾਂ ਨਾਲ ਜਿਹੜਾ ਪਿੰਡ ਆ ਉੱਥੇ ਲੈ ਗਏ ਜੀ ਡਾਕਟਰ ਦੀ ਟੀਮ ਨੂੰ, ਤਾਂ ਉੱਥੇ ਕੁਝ ਲੋਕਾਂ ਨੇ ਲਈ ਮੈਡੀਸਿਨ ਜੀ।
ਹੂੰ ਹੂੰ ਬਿਲਕੁਲ।
ਹਾਂਜੀ
ਤੇ ਬਜ਼ੁਰਗ ਨੂੰ ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਤੁਹਾਨੂੰ ਲੈ ਜੰਨੇ ਆ ਕੱਢ ਕੇ, ਨਹੀਂ ਜਾਣ ਨੂੰ ਦਿਲ ਕਰਦਾ ਘਰ ਛੱਡ ਕੇ।
ਹਾਂਜੀ ਹਾਂਜੀ, ਅਸੀਂ ਤੁਹਾਨੂੰ ਦੱਸ ਰਹੇ ਹਾਂ ਨਾ ਜੀ, ਅਸੀਂ ਦੋ ਦਿਨ ਪਹਿਲਾਂ ਵੀ ਆਏ ਸੀ ਇਹਨਾਂ ਕੋਲੇ, ਤਾਂ ਉਦੋਂ ਵੀ ਕਿਹਾ ਸੀ ਮਾਤਾ ਜੀ ਨੂੰ ਵੀ ਮਾਤਾ ਜੀ ਚੱਲੀਏ, ਪਰ ਮਾਤਾ ਜੀ ਕਹਿੰਦੇ ਵੀ ਅਸੀਂ ਘਰ ਛੱਡ ਕੇ ਨਹੀਂ ਜਾ ਸਕਦੇ। ਹਾਂਜੀ।
ਤਾਂ ਘਰ ਛੱਡ ਕੇ ਜਾਣ ਨੂੰ ਬਜ਼ੁਰਗਾਂ ਦਾ ਜੀ ਨਹੀਂ ਕਰਦਾ। ਬੜੇ ਹੀ ਮਿਹਨਤ ਕਰਕੇ, ਬੜੇ ਹੀ ਚਾਵਾਂ ਦੇ ਨਾਲ ਘਰ ਬਣਾਇਆ ਸੀ ਤੇ ਪਰ ਅੱਜ ਤਬਾਹੀ ਦੇ ਕੰਢੇ ਆ। ਨੁਕਸਾਨ ਜ਼ਰੂਰ ਆ ਇਸ ਪਾਣੀ ਦੇ ਨਾਲ ਕੰਧਾਂ ਨੂੰ ਪਹੁੰਚਿਆ, ਤੇ ਦੂਜੇ ਪਾਸੇ ਰਸਦ ਵੀ ਹੈ ਜਿਹੜੀ ਜਿੰਨੀ ਵੀ ਹੋ ਸਕੇ ਸੰਸਥਾਵਾਂ ਪਹੁੰਚਾ ਰਹੀਆਂ ਨੇ। ਖਾਲਸਾ ਏਡ ਇਸ ਥਾਂ ਤੇ ਪਹੁੰਚੀ ਹੈ ਤਾਂ ਦਵਾਈਆਂ ਦੀ ਇਹਨਾਂ ਨੇ ਕਿਹਾ ਕਿ ਦਵਾਈਆਂ ਦਾ ਪ੍ਰਬੰਧ ਖਾਲਸਾ ਏਡ ਇਹਨਾਂ ਦਾ ਕਰੇਗੀ ਤੇ ਸੁੱਕੀ ਰਸਦ ਵੀ ਜਿਹੜੀ ਪਹੁੰਚਾਈ ਜਾ ਰਹੀ ਹੈ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਡੇਰਾ ਬਾਬਾ ਨਾਨਕ।